ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਜੇ ਤੁਸੀਂ ਰੋਜ਼ ਇੱਕ ਤਰ੍ਹਾਂ ਦਾ ਨਾਸ਼ਤਾ ਜਿਹੜਾ ਹੈਗਾ ਖਾ ਖਾ ਕੇ ਅੱਕ ਗਏ ਆ, ਤਾਂ ਅੱਜ ਅਸੀਂ ਇੱਕ ਨਵੇਂ ਤਰੀਕੇ ਨਾਲ ਇੱਕ ਨਵਾਂ ਨਾਸ਼ਤਾ ਜਿਹੜਾ ਹੈਗਾ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਲਕੁਲ ਆਸਾਨ ਜਿਹੇ ਤਰੀਕੇ ਦੇ ਨਾਲ। ਇਸ ਦੇ ਲਈ ਜਿਹੜਾ ਹੈਗਾ ਬਹੁਤਾ ਜ਼ਿਆਦਾ ਸਮਾਨ ਨਹੀਂ ਚਾਹੀਦਾ ਹੈਗਾ, ਸਿਰਫ ਸਾਨੂੰ ਸੂਜੀ ਚਾਹੀਦੀ ਹੈ, ਪੋਹਾ ਤੇ ਜਿਹੜੀਆਂ ਸਬਜ਼ੀਆਂ ਪਾਣੀਆਂ ਹੈ ਉਹ ਤੁਸੀਂ ਆਪਣੀ ਮਨਪਸੰਦ ਦੀਆਂ ਸਬਜ਼ੀਆਂ ਪਾ ਸਕਦੇ ਹੋ। ਜਿਹੜੀਆਂ ਅਸੀਂ ਸਬਜ਼ੀਆਂ ਲਈਆਂ ਹੈ, ਪਿਆਜ਼ ਲਏ, ਸ਼ਿਮਲਾ ਮਿਰਚ ਤੇ ਲਾਲ ਟਮਾਟਰ। ਜਿਹੜੇ ਲਾਲ ਟਮਾਟਰ ਹੈ ਇਹਨਾਂ ਦੇ ਬੀਜ ਜਿਹੜੇ ਹੈਗੇ ਨਿਕਾਲ ਲੈਣੇ ਵਿੱਚ ਤੋਂ, ਤੇ ਪੋਹਾ ਲਿਆ ਹੈ ਤੇ ਸੂਜੀ ਜਿਹੜੀ ਹੈਗੀ ਅਸੀਂ ਇੱਕ ਇੱਕ ਦੋਹੇ ਜਿਹੜੀਆਂ ਹੈਗੀਆਂ ਕਟੋਰੀਆਂ ਅਸੀਂ ਲੈ ਲਈਆਂ। ਜਿਹੜੇ ਇਹ ਨਾਸ਼ਤਾ ਹੈਗਾ ਬਹੁਤ ਜ਼ਿਆਦਾ ਵਧੀਆ ਬਣਦਾ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣ ਕੇ ਇਹ ਤਿਆਰ ਹੋ ਜਾਂਦਾ ਹੈ। ਹੁਣ ਅਸੀਂ ਜੱਗ ਲੈ ਕੇ ਗ੍ਰਾਈਂਡਰ ਜਾਰ ਜਿਹੜਾ ਹੈਗਾ ਉਹਦੇ ਵਿੱਚ ਪੋਹਾ ਪਾ ਲੈਣਾ ਹੈ। ਜਿਹੜੀਆਂ ਚੀਜ਼ਾਂ ਦੋਏ ਚੀਜ਼ਾਂ ਲੈਣੀਆਂ ਤਾਂ ਸੇਮ ਸੇਮ ਹੀ ਲੈਣੀਆਂ ਇੱਕੋ ਹੀ। ਜੇ ਇੱਕ ਕਟੋਰੀ ਹੈਗੀ ਸੂਜੀ ਦੀ ਤਾਂ ਇੱਕ ਲੈਣੀ ਜਿਹੜੀ ਹੈਗੀ ਹੈ ਪੋਹੇ ਦੀ। ਹੁਣ ਇਹਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਲੱਸੀ ਪਾ ਲੈਂਦੇ, ਜੇ ਦਹੀਂ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਦਹੀਂ ਪਾ ਸਕਦੇ ਹੋ, ਇਸ ਤਰ੍ਹਾਂ ਨਹੀਂ ਲੱਸੀ ਵੀ ਪਾ ਸਕਦੇ ਹੋ। ਇੱਕ ਚਮਚਾ ਜਿਹੜਾ ਹੈਗਾ ਜੀਰੇ ਦਾ ਪਾ ਲੈਣਾ ਹੈ। ਹੁਣ ਇਹਦਾ ਐਨ ਜਿਹੜਾ ਹੈਗਾ ਬਰੀਕ ਇਹਦਾ ਪੇਸਟ ਤਿਆਰ ਕਰ ਲੈਣਾ ਇਹਦਾ। ਜਿਹੜਾ ਇਹਦਾ ਪੇਸਟ ਹੈ ਸਾਨੂੰ ਬਸ ਇਸ ਤਰ੍ਹਾਂ ਦਾ ਹੀ ਚਾਹੀਦਾ, ਜ਼ਿਆਦਾ ਜਿਹੜਾ ਹੈਗਾ ਪਤਲਾ ਨਹੀਂ ਹੋਣਾ ਚਾਹੀਦਾ ਇਹ, ਨਾ ਹੀ ਥੋੜ੍ਹਾ ਜਿਹਾ ਇਹ ਸੰਘਣਾ। ਇਹਨੂੰ ਤੁਸੀਂ ਪਾਣੀ ਪਾ ਕੇ ਵੀ ਇਹਨੂੰ ਪੀਸ ਸਕਦੇ ਹੋ। ਜੇ ਲੱਸੀ ਨਾ ਪਾਣੀ ਹੋਵੇ, ਦਹੀਂ ਨਾ ਪਾਣੀ ਹੋਵੇ, ਤਾਂ ਤੁਸੀਂ ਪਾਣੀ ਪਾ ਕੇ ਖੱਟੇ ਦੀ ਜਗ੍ਹਾ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਵੀ ਤੁਸੀਂ ਪਾ ਕੇ ਇਹਨੂੰ ਇਸ ਤਰ੍ਹਾਂ ਇਹਦਾ ਘੋਲ ਜਿਹੜਾ ਹੈਗਾ ਤਿਆਰ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਜਿਹੜਾ ਹੈਗਾ 3 ਤੋਂ 4 ਚਮਚੇ ਰਿਫਾਇੰਡ ਤੇਲ ਦੇ ਪਾ ਲੈਣੇ ਆ। ਜਿਹੜਾ ਵੀ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਜਿਹੜੀਆਂ ਆਪਾਂ ਸਬਜ਼ੀਆਂ ਲਈਆਂ ਏ ਉਹ ਸਬਜ਼ੀਆਂ ਜਿਹੜੀਆਂ ਹੈਗੀਆਂ ਪਾ ਸਕਦੇ ਆਪਣੀ ਮਨਪਸੰਦ ਦੀਆਂ ਸਬਜ਼ੀਆਂ। ਜੇ ਤੁਹਾਨੂੰ ਘੋਲ ਥੋੜ੍ਹਾ ਜਿਹਾ ਥੋੜ੍ਹਾ ਸਖਤ ਹੋਵੇ ਤਾਂ ਤੁਸੀਂ ਬਾਅਦ ਵਿੱਚ ਇਹ 'ਚ ਥੋੜ੍ਹਾ ਜਿਹਾ ਪਾਣੀ ਲਾ ਕੇ ਵੀ ਪਤਲਾ ਇਹਨੂੰ ਕਰ ਸਕਦੇ ਹੋ, ਪਰ ਜ਼ਿਆਦਾ ਪਤਲਾ ਨਹੀਂ ਕਰਨਾ, ਬਿਲਕੁਲ ਥੋੜ੍ਹਾ ਹੀ ਪਤਲਾ ਜਿਹੜਾ ਹੈਗਾ ਇਹ ਕਰਨਾ ਇਹ।
ਹੁਣ ਇਹਦੇ ਵਿੱਚ ਜਿਹੜੀ ਹੈਗੀ ਆਪਾਂ ਲਾਲ ਮਿਰਚ ਪਾਊਡਰ ਪਾ ਲੈਣਾ ਹੈ। ਹਰੀ ਮਿਰਚ ਵੀ ਪਾ ਸਕਦੇ ਹੋ ਤੇ ਲਾਲ ਮਿਰਚ ਜਿਹੜਾ ਹੈਗਾ ਤੁਸੀਂ ਉਹ ਵੀ ਪਾ ਸਕਦੇ ਹੋ। ਨਮਕ ਇਹ ਪਾ ਲੈਣਾ ਟੇਸਟ ਦੇ ਮੁਤਾਬਕ, ਜਿੰਨਾ ਤੁਸੀਂ ਤਿੱਖਾ ਜਾਂ ਫਿੱਕਾ ਖਾਣਾ ਚਾਹੁੰਦੇ ਹੋ ਤਾਂ ਉਨਾ ਕੁ ਜਿਹੜਾ ਹੈਗਾ ਇਹ 'ਚ ਨਮਕ ਪਾ ਲੈਣਾ ਹੈ। ਥੋੜ੍ਹਾ ਜਿਹਾ ਜਿਹੜਾ ਹੈਗਾ ਦੂਜਾ ਨੰਬਰ ਚਾਟ ਮਸਾਲਾ ਜਿਹੜਾ ਹੈਗਾ ਇਸ ਮਿਕਸ ਕੀਤੇ ਹੋਇਆ, ਉਹ ਵੀ ਪਾ ਲੈਣੇ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਪਾਉਣ ਨਾਲ ਜਿਹੜਾ ਘੋਲ ਜਿਹੜਾ ਹੈਗਾ ਥੋੜ੍ਹਾ ਜਿਹਾ ਸਾਡਾ ਸਖਤ ਹੋ ਗਿਆ, ਤਾਂ ਆਪਾਂ ਇਹਦੇ ਵਿੱਚ 2 ਤੇ 3 ਚਮਚੇ ਜਿਹੜੇ ਹੈਗੇ ਪਾਣੀ ਦੇ ਲਾ ਲੈਣੇ ਆ ਇਹ, ਕਿ ਜਿਹੜੀ ਸੂਜੀ ਹੈਗੀ ਹੈ ਉਹ ਵੀ ਇਹ 'ਚ ਫੁੱਲਣੀ ਹੈ ਤੇ ਜਿਹੜਾ ਪੋਹਾ ਹੈਗਾ ਉਹ ਵੀ ਸਾਡਾ ਸੁੱਕਿਆ ਹੋਇਆ ਤਾਂ ਉਹਨਾਂ ਵੀ ਫੁੱਲਣਾ ਹੀ ਹੈ। ਜੇ ਤੁਸੀਂ ਇਸ ਤਰ੍ਹਾਂ ਮਤਲਬ ਨਹੀਂ ਕਰਨਾ ਚਾਹੁੰਦੇ ਤਾਂ ਜਿਹੜਾ ਪੋਹਾ ਤੇ ਸੂਜੀ ਹੈਗੇ ਉਹਨੂੰ ਪਾਣੀ ਵਿੱਚ ਥੋੜ੍ਹਾ ਟਾਈਮ ਭੇ ਕੇ ਰੱਖ ਸਕਦੇ ਹੋ ਤੇ ਐਨ ਫੁੱਲ ਜਾਂਦਾ, ਤਾਂ ਬਾਅਦ ਵਿੱਚ ਉਹਨੂੰ ਰੱਖਣਾ ਨਹੀਂ ਪੈਂਦਾ ਹੈਗਾ। ਨਹੀਂ, ਹੁਣ ਥੋੜ੍ਹਾ ਜਿਹਾ ਹੈਗਾ ਅਸੀਂ ਬਾਅਦ ਵਿੱਚ ਇਹਨੂੰ 5 ਤੋਂ 6 ਮਿੰਟ ਰੈਸਟ ਕਰਨ ਲਈ ਜਿਹੜਾ ਹੈਗਾ ਰੱਖ ਦੇਣਾ ਹੈ। 2 ਤੇ 3 ਚਮਚੇ 'ਚ ਪਾਣੀ ਦੇ ਜਿਹੜੇ ਹੈਗੇ ਪਾ ਲੈਣੇ ਆ। ਜਿਹੜੇ ਨਾਸ਼ਤਾ ਹੈਗਾ ਬਹੁਤ ਜ਼ਿਆਦਾ ਵਧੀਆ ਬਣਦਾ ਤੇ ਸਿਰਫ ਸਿੰਪਲ ਜਿਹੇ ਤਰੀਕੇ ਦੇ ਨਾਲ। ਪੋਹਾ ਤਾਂ ਸੂਜੀ ਜਿਹੜੀ ਹੁੰਦੀ ਆ ਸਾਡੇ ਘਰ ਵਿੱਚ ਪਈ ਹੁੰਦੀ ਹੈ ਤੇ ਹਰੀਆਂ ਸਬਜ਼ੀਆਂ ਵੀ ਮੋਸਟਲੀ ਪਈਆਂ ਹੁੰਦੀਆਂ, ਜਿਹੜੀਆਂ ਕੋਈ ਨਾ ਕੋਈ ਸਬਜ਼ੀ ਜਿਹੜੀ ਹੁੰਦੀ ਹੈ, ਇਹਦੇ ਵਿੱਚ ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਸਬਜ਼ੀ ਜਿਹੜੀ ਹੈਗੀ ਪਾ ਸਕਦੇ ਹੋ। 6-7 ਕੁ ਮਿੰਟ ਹੋ ਗਏ ਜਿਹੜਾ ਹੈਗਾ ਸਾਨੂੰ ਇਹਨੂੰ ਘੋਲ ਨੂੰ ਰੱਖੇ ਹੋਏ। ਹੁਣ ਇਹਦੇ ਵਿੱਚ ਜਿਹੜਾ ਹੈਗਾ ਅੱਧਾ ਪਾਊਚ ਇਨੋ ਦਾ ਪਾ ਲੈਣਾ। ਤੁਸੀਂ ਇਹਦੇ ਵਿੱਚ ਮਿੱਠਾ ਸੋਡਾ ਵੀ ਪਾ ਸਕਦੇ, ਜੇ ਇਨੋ ਹੈ ਤਾਂ ਇਨੋ ਵੀ ਜਿਹੜਾ ਹੈਗਾ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨੂੰ ਆਪਾਂ ਮਿਕਸ ਕਰ ਲੈਣਾ ਹੈ। ਜਿਹੜਾ ਅਸੀਂ ਇਹ ਨਾਸ਼ਤਾ ਬਣਾ ਕੇ ਤਿਆਰ ਕਰਨਾ ਹੈ, ਉਹ ਕਰਨਾ ਅਸੀਂ ਸਟੀਮ ਵਾਲਾ। ਸਟੀਮ ਨਾਲ ਹੀ ਜਿਹੜਾ ਹੈਗਾ ਨਾਸ਼ਤਾ ਬਣਾਵਾਂਗੇ, ਕੋਈ ਓਇਲ ਤੇਲ ਵਿੱਚ ਨਹੀਂ ਫਰਾਈ ਕਰਾਂਗੇ ਇਹਨੂੰ ਅਸੀਂ। ਜਿਹੜਾ ਪਾਣੀ ਹੈਗਾ ਉਹ ਵੀ ਗਰਮ ਹੋਣ ਲਈ ਰੱਖ ਦਿੱਤਾ ਵਾ ਹੈ। ਐਨ ਜਿਹੜਾ ਹੈਗਾ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਇਹਨੂੰ। ਇਹ ਨਾਸ਼ਤਾ ਜਿਹੜਾ ਹੈਗਾ ਅਸੀਂ ਕਟੋਰੀਆਂ ਵਿੱਚ ਬਣਾਵਾਂਗੇ ਅੱਜ ਇਹਨੂੰ। ਕਟੋਰੀ ਜਿਹੜਾ ਹੈਗਾ katori nasta, ਇਸ ਤਰ੍ਹਾਂ ਕੋਈ ਆਇਲ ਲੈ ਕੇ ਜਾਂ ਛੋਟੀਆਂ ਕਟੋਰੀਆਂ ਲੈ ਲੈਣੀਆਂ, ਉਹਨਾਂ ਵਿੱਚ ਤੇਲ ਪਾ ਕੇ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਗਰੀਸ ਕਰ ਲੈਣਾ ਇਹਨਾਂ ਨੂੰ। ਅਸੀਂ ਜਿਹੜੀਆਂ ਹੈਗੀਆਂ ਪੰਜ ਕਟੋਰੀਆਂ ਲੈ ਲਈਆਂ, ਇਹਨਾਂ ਵਿੱਚ ਹੁਣ ਜਿਹੜਾ ਹੈਗਾ ਪੇਸਟ ਪਾ ਲੈਣਾ ਇਹ।
ਉੱਪਰ ਤੱਕ ਭਰ ਕੇ ਨਹੀਂ ਪਾਣਾ ਹੈਗਾ। ਜਿਹੜਾ ਹੈਗਾ ਇਹ ਸਾਡਾ ਨਾਸ਼ਤਾ ਹੈਗਾ, ਇਹ ਉੱਪਰ ਨੂੰ ਫੁੱਲ ਵੀ ਜਾਂਦਾ ਹੈ ਕਿ ਇਹਦੇ ਵਿੱਚ ਜਿਹੜਾ ਅਸੀਂ ਉਹ ਪਾਇਆ ਹੋਇਆ ਹੈ, ਸੂਜੀ ਪਾਈ ਹੋਈ ਹੈ ਤੇ ਦੂਜੇ ਸਮਾਨ ਜਿਹੜਾ ਪਾਇਆ ਹੋਇਆ ਹੈਗਾ, ਥੋੜ੍ਹਾ ਥੋੜ੍ਹਾ ਫੁੱਲ ਜਾਂਦਾ, ਤਾਂ ਇਹਦੇ ਲਈ ਥੋੜ੍ਹਾ ਜਿਹਾ ਇਹ ਊਣਾ ਹੀ ਰੱਖਣਾ ਹੈ, ਭਰ ਕੇ ਨਹੀਂ ਉੱਪਰ ਤੱਕ ਕਰਨੀ ਹੈਗੀਆਂ ਇਹ। ਪੰਜੇ ਜਿਹੜੀਆਂ ਕਟੋਰੀਆਂ ਹੈਗੀਆਂ ਅਸੀਂ ਭਰ ਕੇ ਰੱਖ ਲਈਆਂ। ਇਹਨਾਂ ਨੂੰ ਤੁਸੀਂ ਜਿਹੜਾ ਨਾਸ਼ਤਾ ਹੈਗਾ ਇਹਨੂੰ ਟਰੇ ਲੈ ਕੇ ਉਹਦੇ ਵਿੱਚ ਵੀ ਸਟੀਮ ਕਰ ਸਕਦੇ ਹੋ। ਨਹੀਂ, ਇਸ ਤਰ੍ਹਾਂ ਜੇ ਟਰੇ ਨਹੀਂ ਹੈਗੀ ਤਾਂ ਕਟੋਰੀਆਂ ਵਿੱਚ ਵੀ ਜਿਹੜੀ ਹੈਗੀ ਇਹਨੂੰ ਇਸ ਤਰ੍ਹਾਂ ਸਟੀਮ ਕਰ ਸਕਦੇ ਹੋ। ਹੁਣ ਚੱਲਦੇ ਆ ਗੈਸ ਵੱਲ। ਪਾਣੀ ਵੀ ਜਿਹੜਾ ਹੈਗਾ ਸਾਡਾ ਗਰਮ ਹੋ ਗਿਆ ਵਾ। ਇਹਦੇ ਉੱਪਰ ਤੁਸੀਂ ਇਸ ਤਰ੍ਹਾਂ ਝਰਨੀ ਜਿਹੜੀ ਹੈਗੀ ਹੈ, ਸ਼ੇਕ ਵਾਲੀ ਹੁੰਦੀਆਂ ਝਰਨੀਆਂ, ਉਹ ਵੀ ਲੈ ਸਕਦੇ ਆ, ਨਹੀਂ ਵਿੱਚ ਜਿਹੜਾ ਹੈਗਾ ਕੜਾਹੀ ਵਿੱਚ ਕੋਈ ਵੀ ਸਟੈਂਡ ਜਿਹੜਾ ਹੈਗਾ ਉਹ ਰੱਖ ਸਕਦੇ ਹੋ। ਹੁਣ ਜਿਹੜੀਆਂ ਕਟੋਰੀਆਂ ਹੈਗੀਆਂ ਅਸੀਂ ਵਿੱਚ ਰੱਖ ਲੈਂਦੇ ਆ। ਤੁਸੀਂ ਦੇਖ ਸਕਦੇ ਇਹਦੇ ਵਿੱਚ ਤਾਂ ਚਾਰ ਕਟੋਰੀਆਂ ਜਿਹੜੀਆਂ ਹੈਗੀਆਂ ਆਈਆਂ। ਇੱਕ ਕਟੋਰੀ ਨੂੰ ਅਸੀਂ ਬਾਅਦ ਵਿੱਚ ਸਟੀਮ ਕਰ ਲਵਾਂਗੇ, ਜਾਂ ਇਹਨੂੰ ਥੱਲੇ ਵੀ ਇੱਕ ਕਟੋਰੀ ਨੂੰ ਰੱਖ ਸਕਦੇ ਆ, ਤੇ ਜਿਹੜੀਆਂ ਹੈਗੀਆਂ ਸਾਰੀਆਂ ਇਕੱਠੀਆਂ ਇਸ ਤਰ੍ਹਾਂ ਸਟੀਮ ਹੋ ਜਾਂਦੀਆਂ। ਹੁਣ ਇਹਨੂੰ ਐਨ ਇਹ ਟਾਈਟ ਜਿਹੜਾ ਹੈਗਾ ਕੋਈ ਵੀ ਪਲੇਟ ਜਾਂ ਢੱਕਣ ਹੈਗਾ ਤੁਸੀਂ ਉੱਪਰ ਦੇ ਕੇ ਇਹਨੂੰ ਐਨ ਸਟੀਮ ਕਰ ਲੈਣਾ ਇਹਨੂੰ। ਹੁਣ ਇਹਨੂੰ ਫੁੱਲ ਆਂਚ ਤੇ ਅਸੀਂ 5 ਤੋਂ 6 ਮਿੰਟ ਇਹਨੂੰ ਸਟੀਮ ਕਰ ਲੈਣਾ ਇਹਨੂੰ। ਜਿਹੜੇ ਸਾਡੀ ਕਟੋਰੀਆਂ ਏ ਬਿਲਕੁਲ ਐਨ ਠੰਡੀਆਂ ਜਿਹੀਆਂ ਹੋ ਗਈਆਂ ਵਾ, ਤੇ ਇਹਨੇ ਹੁਣ ਆਪਣੇ ਆਪ ਦੇਖ ਲਓ ਤੇ ਕਿ ਨਾਲ ਤੇ ਜਿਹੜੀ ਹੈਗਾ ਇਹਨੇ ਐਨ ਆਪਣਾ ਕੋਲੀ ਛੱਡਤੀ ਹੈ। ਹੁਣ ਇਹਨਾਂ ਨੂੰ ਬਾਹਰ ਨਿਕਾਲ ਲੈਂਦੇ ਆ। ਇਸ ਤਰ੍ਹਾਂ ਚਾਕੂ ਲੈ ਕੇ ਜੇ ਨਾਲ ਚਿਪਕੀ ਹੋ ਤਾਂ ਇਸ ਤਰ੍ਹਾਂ ਕਰ ਨਾਲ ਤੇ ਛਡਾ ਲੈਣੀ ਹੈ ਤੇ ਇਹਨੂੰ ਪਲਟੀ ਮਾਰ ਦੇਣਾ ਤੇ ਹੱਥ ਕਰਕੇ ਜਿਹੜਾ ਹੈਗਾ ਬੜੀ ਆਸਾਨੀ ਨਾਲ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਜਿਹੜੇ ਕਿੰਨੀ ਆਸਾਨੀ ਨਾਲ ਜਿਹੜੀ ਹੈਗੇ ਨਿਕਲ ਜਾਂਦੀਆਂ ਇਹ। ਸਾਰੀਆਂ ਕਟੋਰੀਆਂ ਆਪਾਂ ਇਸੇ ਤਰ੍ਹਾਂ ਨਿਕਾਲ ਕੇ ਰੱਖ ਲੈਣੀਆਂ। ਬਣ ਕੇ ਤਿਆਰ ਆ ਹੁਣ ਸਾਡਾ ਕਟੋਰੀ ਨਾਸਤਾ। ਇਹਨੂੰ ਤੁਸੀਂ ਮਾੜਾ ਜਿਹਾ ਤਵੇ ਤੇ ਤੇਲ ਪਾ ਕੇ ਵੀ ਜਿਹੜਾ ਹੈਗਾ ਇਹਨੂੰ ਸੇਕ ਲਵਾ ਕੇ ਵੀ ਖਾ ਸਕਦੇ ਹੋ, ਨਹੀਂ ਇਸ ਤਰ੍ਹਾਂ ਵੀ ਜਿਹੜਾ ਹੈਗਾ ਬਹੁਤ ਟੇਸਟੀ ਹੁੰਦਾ ਇਹ। ਇਸ ਤਰ੍ਹਾਂ ਇਹਦੇ ਪੀਸ ਕੱਟ ਵੀ ਸਕਦੇ ਹੋ, ਜਾਂ ਇਸ ਤਰ੍ਹਾਂ ਹੀ ਖਾਣਾ ਹੋਵਾ ਤਾਂ ਤੁਸੀਂ ਇਸ ਤਰ੍ਹਾਂ ਵੀ ਜਿਹੜੇ ਹੈਗੇ ਇਹਨੂੰ ਖਾ ਸਕਦੇ ਹੋ ਇਹਨੂੰ। ਤੁਸੀਂ ਦੇਖ ਸਕਦੇ ਜਿਹੜੇ ਹੈਗੇ ਆ ਇਹ ਕਿੰਨੀ ਸੌਫਟ ਹੈ, ਕਿੰਨੀ ਸਪੰਜੀ ਜਿਹੀ ਬਣੇ ਹੋਏ ਆ ਇਹ। ਇਸ ਤਰ੍ਹਾਂ ਤੁਸੀਂ ਵੀ ਜੇ ਤੁਸੀਂ ਅੱਕ ਗਏ ਨਾ ਹੋਰ ਨਾਸ਼ਤੇ ਖਾ ਕੇ, ਤਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਸੂਜੀ ਤੇ ਪੋਹੇ ਦਾ ਨਾਸ਼ਤਾ ਸਟੀਮ ਕਰਕੇ ਬਣਾ ਸਕਦੇ ਹੋ ਬਿਨ। ਤੁਸੀਂ ਅੱਕ ਗਏ ਤਾਂ ਅਲੱਗ ਤਰ੍ਹਾਂ ਦਾ ਨਾਸ਼ਤਾ ਕਰ ਕਰਕੇ, ਤਾਂ ਇਸ ਤਰ੍ਹਾਂ ਜਿਹੜਾ ਹੈਗਾ ਸੂਜੀ ਤੇ ਪੋਹੇ ਦਾ ਨਾਸ਼ਤਾ ਬਣਾ ਕੇ ਤਿਆਰ ਹੋ ਤਾਂ ਕਿੰਨੀ ਆਸਾਨੀ ਨਾਲ ਬਣ ਜਾਂਦਾ ਕਿ ਜ਼ਿਆਦਾ ਕੁਛ ਨਹੀਂ ਚਾਹੀਦਾ ਸਾਨੂੰ ਇਹਦੇ, ਮਿਰਚ ਮਸਾਲੇ ਤੇ ਸੂਜੀ ਤੇ ਪੋਹਾ ਜਿਹੜਾ ਹੈਗਾ ਚਾਹੀਦਾ, ਉਹਦੇ ਨਾਲ ਇੱਥੇ ਕਿੰਨਾ ਵਧੀਆ ਨਾਸ਼ਤਾ ਤਿਆਰ ਹੋ ਜਾਂਦਾ ਹੈ ਤੇ ਬਿਨ ਫਰਾਈ ਹੈ।
ਜੇ ਤੁਸੀਂ ਇਹਨੂੰ ਫਰਾਈ ਕਰਨਾ ਹੈ ਤਾਂ ਤਵੇ ਤੇ ਤੇਲ, ਥੋੜ੍ਹਾ ਜਿਹਾ ਤੇਲ ਪਾ ਕੇ ਤਾਂ ਉਹਦੇ ਵਿੱਚ ਇਸ ਤਰ੍ਹਾਂ ਹੀ ਪੀਸ ਜਿਹੜੇ ਹੈਗੇ ਆ ਰੱਖ ਦੇਣੇ ਆ ਤੇ ਇਹਨੂੰ ਸੇਕ ਜਿਹਾ ਲਵਾ ਲੈਣਾ ਹੈ ਤੇ ਆਲੇ ਦੁਆਲੇ ਤੋਂ ਐਨ ਇਹ ਪਲਟਾ ਪਲਟਾ ਕੇ ਜੇ ਕਰ ਲੈਣਾ ਤੇ ਐਨ ਉਸ ਤਰ੍ਹਾਂ ਫਰਾਈ ਵੀ ਹਲਕਾ ਜਿਹਾ ਹੋ ਜਾਂਦਾ ਹੈ ਇਹ। ਤਾਂ ਤੁਸੀਂ ਆਪਣੇ ਤਰੀਕੇ ਨਾਲ ਇਹਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ। ਬਣ ਕੇ ਤਿਆਰ ਆ ਸਾਡਾ ਸੂਜੀ ਤੇ ਪੋਹੇ ਦਾ ਨਾਸ਼ਤਾ। ਇਸ ਨੂੰ ਤੁਸੀਂ ਹਰੀ ਸੌਸ ਨਾਲ ਵੀ ਖਾ ਸਕਦੇ ਹੋ, ਇਮਲੀ ਦੀ ਖੱਟੀ ਮਿੱਠੀ ਸੌਸ ਨਾਲ ਵੀ ਖਾ ਸਕਦੇ ਹੋ, ਕੈਚਅਪ ਨਾਲ ਵੀ ਖਾ ਸਕਦੇ ਹੋ, ਮੇਯੋਨੀਜ਼ ਨਾਲ ਵੀ ਖਾ ਸਕਦੇ ਹੋ, ਕਿਸੇ ਆਪਣੀ ਜਿਹੜੀ ਮਨਪਸੰਦ ਦੀ ਤੁਹਾਡੀ ਸੌਸ ਹੈ, ਉਹਦੇ ਨਾਲ ਤੁਸੀਂ ਖਾ ਸਕਦੇ ਹੋ। ਤੁਹਾਨੂੰ ਮੇਰੇ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗਣੀ ਹੈ, ਜ਼ਰੂਰ ਦੱਸਣਾ ਹੈ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ HK Punjabi kitchen ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ। ਮਿਲਦੇ ਹਾਂ ਇਸੇ ਤਰ੍ਹਾਂ ਦੀ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ।